ਕਾਮੇਡੀਅਨ ਤੇ ਐਕਟਰ Kapil Sharma ਆਪਣੀ ਫਿਲਮ Kis Kisko Pyaar Karoon two ਦੇ ਨਾਲ ਵੱਡੇ ਪਰਦੇ ਤੇ ਆਪਣੀ ਸ਼ਾਨਦਾਰ ਵਾਪਸੀ ਕਰਨ ਲਈ ਤਿਆਰ ਨੇ। ਇਸ ਫਿਲਮ ਦੇ ਨਾਲ ਜੁੜੀਆਂ ਕਈ ਸਾਰੀਆਂ ਚੀਜ਼ਾਂ ਤੇ ਪੋਸਟਰ ਪਹਿਲਾਂ ਹੀ ਸਾਹਮਣੇ ਆ ਚੁੱਕੇ ਨੇ ਤੇ ਹੁਣ ਜਦੋਂ ਫਿਲਮ ਜਲਦੀ ਰਿਲੀਜ਼ ਹੋਣ ਵਾਲੀ ਹੈ ਤਾਂ ਮੇਕਰਸ ਇਸ ਦੇ ਪ੍ਰਮੋਸ਼ਨ ਵਿੱਚ ਕੋਈ ਕਮੀ ਬਾਕੀ ਨਹੀਂ ਛੱਡਣਾ ਚਾਹੁੰਦੇ। ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਮੇਕਰਸ ਨੇ ਇਸ ਫਿਲਮ ਦਾ ਪਹਿਲਾ ਗੀਤ ਫੁਰ ਰਿਲੀਜ਼ ਕੀਤਾ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਜੋਸ਼ ਬਰਾੜ ਤੇ ਹਨੀ ਸਿੰਘ ਦੀ ਗਾਇਕੀ ਵਾਲਾ ਇਹ ਗੀਤ Kapil Sharma ਦੇ ਐਨਰਜੈਟਿਕ ਡਾਂਸ ਤੇ ਪੰਜਾਬੀ ਸਵੈਗ ਦੇ ਕਾਰਨ ਤੇਜ਼ੀ ਦੇ ਨਾਲ ਟ੍ਰੈਂਡ ਕਰ ਰਿਹਾ ਹੈ। ਇਸ ਗੀਤ ਨੂੰ ਰਜਤ ਦੇਵ ਦੁਆਰਾ ਕੋਰੀਓਗ੍ਰਾਫ ਕੀਤਾ ਗਿਆ ਹੈ ਤੇ ਇਸ ਗਾਣੇ ਵਿੱਚ Kapil Sharma ਦੇ ਨਾਲ ਪਾਰੁਲ ਗੁਲਾਟੀ, ਆਇਸ਼ਾ ਖਾਨ ਵੀ ਫੀਚਰ ਕਰ ਰਹੀਆਂ ਨੇ, ਜੋ ਕਿ ਇਸ ਗਾਣੇ ਨੂੰ ਹੋਰ ਵੀ ਜ਼ਿਆਦਾ ਖਾਸ ਬਣਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਫਿਲਮ Kis Kisko Pyaar Karoon two ਬਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਬਾਕਸ ਆਫਿਸ ਤੇ ਰਿਲੀਜ਼ ਹੋਵੇਗੀ। ਅਨਕਲਪ ਗੋਸਵਾਮੀ ਨੇ ਇਸ ਫਿਲਮ ਨੂੰ ਨਿਰਦੇਸ਼ਿਤ ਕੀਤਾ ਹੈ। ਇਹ Kapil Sharma ਦੀ ਦੋ ਹਜ਼ਾਰ ਪੰਦਰਾਂ ਵਿੱਚ ਆਈ ਫਿਲਮ Kis Kisko Pyaar Karoon ਦਾ ਹੀ ਅਫੀਸ਼ੀਅਲ ਸੀਕੁਅਲ ਹੈ। ਪਹਿਲੇ ਗਾਣੇ ਦੀ ਪਪੂਲੈਰਿਟੀ ਨੂੰ ਦੇਖਦੇ ਹੋਏ ਫੈਨਸ ਇਸ ਫਿਲਮ ਨੂੰ ਲੈ ਕੇ ਹੋਰ ਵੀ ਜ਼ਿਆਦਾ ਉਤਸ਼ਾਹਿਤ ਹੋ ਚੁੱਕੇ ਨੇ। ਦੋ ਹਜ਼ਾਰ ਸਤਾਰਾਂ ਵਿੱਚ Kapil Sharma ਨੇ ਆਪਣੀ ਪਹਿਲੀ ਫਿਲਮ ਫਿਰੰਗੀ ਬਣਾਈ ਸੀ। ਉਹਨਾਂ ਨੇ ਇਸ ਫਿਲਮ ਦੇ ਨਾਲ ਇੱਕ ਐਕਸਪੈਰੀਮੈਂਟ ਕਰਨ ਦੀ ਕੋਸ਼ਿਸ਼ ਕਰਦੇ ਹੋਏ ਕਾਮੇਡੀ ਤੋਂ ਹਟ ਕੇ ਇੱਕ ਗੰਭੀਰ ਕਹਾਣੀ ਨੂੰ ਚੁਣਿਆ, ਪਰ ਉਹ ਅਸਫਲ ਸਾਬਿਤ ਹੋਏ। ਲਗਭਗ ਪੱਚੀ ਤੋਂ ਤੀਹ ਕਰੋੜ ਰੁਪਏ ਦੇ ਬਜਟ ਨਾਲ ਬਣੀ ਫਿਲਮ ਫਿਰੰਗੀ ਨੇ ਬਾਕਸ ਆਫਿਸ ਤੇ ਸਿਰਫ ਦਸ ਕਰੋੜ ਰੁਪਏ ਦੀ ਕਮਾਈ ਕੀਤੀ। ਇਸ ਅਸਫਲਤਾ ਦਾ ਅਸਰ Kapil Sharma ਦੀ ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਦੋਵਾਂ ਤੇ ਪਿਆ। Kapil Sharma ਨੇ ਕਿਹਾ ਕਿ ਉਹਨਾਂ ਨੇ ਇਸ ਫਿਲਮ ਨੂੰ ਪੂਰੇ ਦਿਲ ਦੇ ਨਾਲ ਬਣਾਇਆ ਸੀ। ਇਨਸਾਨ ਗਲਤੀਆਂ ਕਰਕੇ ਹੀ ਸਿੱਖਦਾ ਹੈ ਤੇ ਉਹ ਫਿਲਮਾਂ ਬਣਾਉਣਾ ਲਗਾਤਾਰ ਜਾਰੀ ਰੱਖਣਗੇ। Kapil Sharma ਪਿਛਲੇ ਕੁਝ ਸਾਲਾਂ ਵਿੱਚ ਕਾਫੀ ਸਾਰੇ ਉਤਾਰ ਚੜ੍ਹਾਅ ਵਿੱਚੋਂ ਗੁਜ਼ਰੇ ਨੇ ਤੇ ਉਹ ਹਰ ਵਾਰ ਜ਼ਬਰਦਸਤ ਕਮਬੈਕ ਕਰਦੇ ਹੋਏ ਨਜ਼ਰ ਆਏ ਨੇ, ਪਰ ਉਹਨਾਂ ਦਾ ਫਿਲਮੀ ਕਰੀਅਰ ਅਜੇ ਵੀ ਪਟੜੀ ਤੇ ਨਹੀਂ ਆਇਆ। ਨੈਟਫਲਿਕਸ ਤੇ ਵਾਪਸੀ ਤੋਂ ਬਾਅਦ ਹੁਣ Kapil Sharma ਫਿਲਮਾਂ ਵਿੱਚ ਇੱਕ ਵਾਰ ਫਿਰ ਤੋਂ ਆਪਣੇ ਲੱਕ ਨੂੰ ਆਜ਼ਮਾਉਣ ਵਾਲੇ ਨੇ। ਨੈਟਫਲਿਕਸ ਤੇ ਜ਼ਬਰਦਸਤ ਵਾਪਸੀ ਤੋਂ ਬਾਅਦ ਹੁਣ Kapil Sharma ਇੱਕ ਵਾਰ ਫਿਰ ਤੋਂ ਫਿਲਮਾਂ ਵਿੱਚ ਆਪਣੇ ਲੱਕ ਨੂੰ ਆਜ਼ਮਾਉਣ ਜਾ ਰਹੇ ਨੇ। Kis Kisko Pyaar Karoon two ਦਾ ਨਿਰਦੇਸ਼ਨ ਅਨਕਲਪ ਗੋਸਵਾਮੀ ਨੇ ਕੀਤਾ ਹੈ ਤੇ ਇਸ ਨੂੰ ਰਤਨ ਜੈਨ, ਗਣੇਸ਼ ਜੈਨ ਤੇ ਅੱਬਾਸ ਮਸਤਾਨ ਦੁਆਰਾ ਪ੍ਰੋਡਿਊਸ ਕੀਤਾ ਗਿਆ ਹੈ। ਇਸ ਫਿਲਮ ਵਿੱਚ ਫੁਕਰੇ ਫੇਮ ਮਨਜੋਤ ਸਿੰਘ ਵੀ ਨਜ਼ਰ ਆਉਣਗੇ। ਹੁਣ ਸਭ ਦੀਆਂ ਨਜ਼ਰਾਂ Kapil Sharma ਦੀ ਇਸ ਆਉਣ ਵਾਲੀ ਫਿਲਮ ਤੇ ਟਿਕੀਆਂ ਹੋਈਆਂ ਨੇ। Kis Kisko Pyaar Karoon two Kapil Sharma ਦੇ ਕਰੀਅਰ ਨੂੰ ਨਵੀਆਂ ਉਚਾਈਆਂ ਤੇ ਲੈ ਜਾਵੇਗੀ ਜਾਂ ਫਿਰ Kapil Sharma ਦਾ ਕਰੀਅਰ ਟੀਵੀ ਤੇ ਓ ਟੀ ਟੀ ਤੱਕ ਸੀਮਿਤ ਰਹੇਗਾ, ਇਸ ਫਿਲਮ ਦੀ ਸਫਲਤਾ ਤੇ ਨਿਰਭਰ ਕਰਦਾ ਹੈ। Kapil Sharma ਦੀ ਕਾਮੇਡੀ ਤਾਂ ਸ਼ਾਨਦਾਰ ਹੈ, ਪਰ ਫਿਲਮ ਦੀ ਸਕ੍ਰਿਪਟ ਤੇ ਨਿਰਦੇਸ਼ਨ ਨੂੰ ਵੀ ਮਜ਼ਬੂਤ ਹੋਣਾ ਪਵੇਗਾ। ਜੇਕਰ ਸਭ ਕੁਝ ਠੀਕ ਰਿਹਾ ਤਾਂ ਫਿਲਮ ਬਾਕਸ ਆਫਿਸ ਤੇ ਵਧੀਆ ਪਰਫਾਰਮ ਕਰ ਸਕਦੀ ਹੈ।